ਤੇ ਲਓ ਜੀ, ਅੱਜ ਬਣਾਵਾਂਗੇ ਆਪਾਂ ਅਲਸੀ ਵਾਲੀਆਂ ਪਿੰਨੀਆਂ। ਬਹੁਤ ਸਿੰਪਲ ਤੇ ਸੌਖੀ ਰੈਸਿਪੀ, ਬਹੁਤ ਟੇਸਟੀ ਬਣਦੀ ਹੈ। ਜੇਕਰ ਤੁਸੀਂ ਵੀ ਬਣਾਉਣੀ ਹੈ ਬਿਲਕੁਲ ਸੌਖੇ ਤਰੀਕੇ ਨਾਲ ਤੇ ਮੇਰੀ ਰੈਸਿਪੀ ਪੂਰੀ ਦੇਖਿਓ, ਠੀਕ ਹੈ ਜੀ। ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ। ਸਭ ਤੋਂ ਪਹਿਲਾਂ ਸਾਰੀਆਂ ਭੈਣਾਂ ਦਾ ਬਹੁਤ ਸਾਰਾ ਧੰਨਵਾਦ। ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਠੰਡ ਸਰਦੀ ਬਹੁਤ ਜ਼ਿਆਦਾ ਹੈ, ਧੁੰਦ ਵੀ ਪੈ ਰਹੀ ਹੈ ਤੇ ਸਰਦੀਆਂ ਦੇ ਵਿੱਚ ਆਪਣੇ ਲਈ ਬਹੁਤ ਵਧੀਆ ਚੀਜ਼ ਜਿਹੜੀ ਹੁੰਦੀ ਹੈ ਅਲਸੀ, ਜਿਹਦੀਆਂ ਆਪਾਂ ਅਲਸੀ ਦੀਆਂ ਪਿੰਨੀਆਂ ਵੀ ਬਣਦੀ ਹੈ, ਪੰਜੀਰੀ ਵੀ ਬਣਦੀ ਹੈ, ਠੀਕ ਹੈ ਜੀ। ਆਪਣੇ ਅਲੱਗ-ਅਲੱਗ ਤਰੀਕੇ ਹੁੰਦੇ ਹਰ ਕਿਸੇ ਦੇ ਬਣਾਉਣੇ ਦੇ, ਤੇ ਬਿਲਕੁਲ ਸਿੰਪਲ ਤੇ ਸੌਖਾ ਤਰੀਕਾ ਹੈ ਜਿਹੜਾ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ। ਤੇ ਪਹਿਲਾਂ ਵੀ ਮੈਂ ਬਣਾਈ ਸੀ ਤੇ ਬਹੁਤ ਟੇਸਟੀ। ਤੇ ਸਰਦੀਆਂ ਦੇ ਵਿੱਚ ਤੁਹਾਨੂੰ ਪਤਾ ਹੈ ਇਹਦੇ ਨਾਲ ਅਲਸੀ ਜਿਹੜੀ ਹੁੰਦੀ ਹੈ ਨਾ, ਇੰਨੀ ਵਧੀਆ ਚੀਜ਼ ਹੁੰਦੀ ਹੈ ਕਿ ਇਹਦੇ ਵਿੱਚ ਤਾਕਤ ਤਾਂ ਹੁੰਦੀ ਹੁੰਦੀ ਹੈ ਤੇ ਗਰਮੈਸ਼ ਵੀ ਹੁੰਦੀ ਹੈ ਤੇ ਸਾਡਾ ਜਿਹੜਾ ਕੈਲੇਸਟ੍ਰੋਲ ਵਗੈਰਾ ਹੁੰਦਾ ਨਾ, ਤੇ ਉਹਨੂੰ ਵੀ ਕੰਟਰੋਲ ਕਰਦੀ ਹੈ। ਬਹੁਤ ਵਧੀਆ ਚੀਜ਼ ਹੈ। ਤੇ ਵੈਸੇ ਵੀ ਜੇਕਰ ਤੁਸੀਂ ਭੈਣਾਂ ਇਹਨੂੰ ਖਾ ਸਕਦੀਆਂ ਨਾ, ਤਾਂ ਤੁਸੀਂ ਅਲਸੀ ਨੂੰ ਨਾ ਥੋੜੀ ਜਿਹੀ ਅਲਸੀ ਭੁੰਨ ਲਿਆ ਕਰੋ, ਥੋੜੀ ਜਿਹੀ ਵਿੱਚ ਸੌਂਫ ਪਾ ਲਿਆ ਕਰੋ ਤੇ ਥੋੜੀ ਮਿਸ਼ਰੀ, ਠੀਕ ਹੈ। ਇਹ ਤਿੰਨੋਂ ਚੀਜ਼ਾਂ ਬਣਾ ਕੇ ਤੁਸੀਂ ਇਹਦਾ ਪਾਊਡਰ ਲੈਣਾ ਸ਼ੁਰੂ ਕਰੋ। ਤੁਸੀਂ ਬਹੁਤ ਵਧੀਆ ਦੇਖਿਓ ਇਹਦਾ ਤੁਹਾਨੂੰ ਰਿਜ਼ਲਟ ਮਿਲੇਗਾ, ਠੀਕ ਹੈ ਜੀ। ਤੇ ਇੱਧਰ ਆਪਾਂ ਅਲਸੀ ਲੈ ਲਈਏ। ਇੱਧਰ ਆਪਾਂ ਕੜਾਹੀ ਦੇ ਵਿੱਚ ਸਭ ਤੋਂ ਪਹਿਲਾਂ ਆਪਣੀ ਅਲਸੀ ਨੂੰ ਆਪਾਂ ਗੈਸ ਬਾਲ ਕੇ ਆਪਾਂ ਅਲਸੀ ਨੂੰ ਪਹਿਲਾਂ ਨਾ ਭੁੰਨ ਲੈਣਾ, ਠੀਕ ਹੈ ਜੀ। ਇਹਨੂੰ ਆਪਾਂ ਭੁੰਨ ਲੈਂਦੇ ਆ। ਆਹ ਦੇਖੋ ਜੀ, ਇਹਨੂੰ ਤਦ ਤੱਕ ਭੁੰਨਣਾ ਆਪਾਂ ਜਦ ਤੱਕ ਇਹਦੀ ਚਟਕਣ ਦੀ ਆਵਾਜ਼ ਨਹੀਂ ਆਉਂਦੀ। ਤੁਸੀਂ ਇਹ ਦੇਖਿਓ ਕਿ ਇਹ ਚਟਕਣਾ ਸ਼ੁਰੂ ਹੋ ਜਾਂਦੀ ਹੈ ਜਦੋਂ, ਫਿਰ ਪਤਾ ਲੱਗਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਦੋਂ ਵੀ ਭੁੱਜਣ ਲੱਗੇਗੀ ਨਾ, ਫਿਰ ਇਹਦੀ ਚਟਕ ਚਟਕ ਦੇ ਕੀ ਆਵਾਜ਼ ਆਣੀ ਸ਼ੁਰੂ ਹੋ ਜਾਏਗੀ ਤੇ ਥੋੜੀ ਇਹ ਚੇਂਜ ਜਿਹੀ ਹੋ ਜਾਏਗੀ, ਚਿੱਟੀ ਚਿੱਟੀ ਹੋਣੀ ਸ਼ੁਰੂ ਹੋ ਜਾਏਗੀ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਸਭ ਤੋਂ ਪਹਿਲਾਂ ਭੁੰਨ ਲੈਂਦੇ ਹਾਂ। ਬਾਕੀ ਜੋ ਵੀ ਚੀਜ਼ਾਂ ਵਿੱਚ ਪਾਉਂਗੀ, ਬਹੁਤ ਸਿੰਪਲ ਤੇ ਸੌਖੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸਰਦੀਆਂ ਦੀ ਸੌਗਾਤ ਹੈ ਜੀ, ਤੇ ਤੁਸੀਂ ਜ਼ਰੂਰ ਬਣਾਇਓ, ਸਗੋਂ ਆਪਣੇ ਬੱਚਿਆਂ ਨੂੰ ਵੀ ਬਣਾ ਕੇ ਖਵਾਇਓ, ਇੰਨੀ ਟੇਸਟੀ ਹੁੰਦੀ ਏ। ਜਿਵੇਂ ਬਸ ਆਹੀ ਹੁੰਦਾ ਕਿ ਜਨਵਰੀ ਤੱਕ ਹੀ ਆਪਣੇ ਜ਼ਿਆਦਾਤਰ ਖਾਧੀ ਜਾਂਦੀ ਹੈ, ਉਸ ਤੋਂ ਬਾਅਦ ਆਪਾਂ ਗਰਮੀਆਂ ਦੇ ਵਿੱਚ ਇਹਨੂੰ ਨਹੀਂ ਜ਼ਿਆਦਾ ਯੂਜ਼ ਕਰ ਸਕਦੇ ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਸਭ ਤੋਂ ਪਹਿਲਾਂ ਆਪਾਂ ਭੁੰਨ ਲੈਂਦੇ ਹਾਂ। ਇਹਨੂੰ ਜਦੋਂ ਵੀ ਲੱਗੇਗਾ ਨਾ ਕਿ ਇਹ ਥੋੜੀ ਚਟਕਣ ਲੱਗ ਜਾਏਗੀ, ਤੇ ਫਿਰ ਆਪਾਂ ਆਪਣੀ ਗੈਸ ਨੂੰ ਬਿਲਕੁਲ ਸਿਮ ਕਰ ਦੇਣਾ। ਪਿਛਲੀ ਵਾਰੀ ਮੈਨੂੰ ਨਾ ਭੈਣਾਂ ਨੇ ਕਮੈਂਟ ਕੀਤਾ ਸੀ, ਤੁਸੀਂ ਗੁੜ ਕਿੱਦਾਂ ਪਾਇਆ, ਕਿਸ ਤਰ੍ਹਾਂ, ਇਸ ਕਰਕੇ ਮੈਂ ਤੁਹਾਨੂੰ ਅੱਜ ਸਾਰੀ ਰੈਸਿਪੀ ਦੱਸੂੰਗੀ। ਮੈਂ ਇੱਕ ਕੌਲੀ, ਦੇਖੋ ਜੀ, ਇੱਕ ਕੌਲੀ ਲੈ ਲਈ ਆਪਣੀ ਅਲਸੀ, ਠੀਕ ਹੈ। ਥੋੜਾ ਜਿਹਾ ਮੈਂ ਆਟਾ ਵੀ ਅੱਜ ਪਾਉਂਗੀ ਇਹਦੇ ਵਿੱਚ, ਆਟਾ ਵੀ ਪਾ ਕੇ ਆਟੇ ਨੂੰ ਵੀ ਆਪਾਂ ਭੁੰਨਣਾ ਹੈ। ਤੇ ਆਟਾ ਵੀ ਜਿੰਨਾ ਲਵਾਂਗੀ ਉਹ ਵੀ ਆਪਣੇ, ਉਹ ਤੁਸੀਂ ਆਪਣੀ ਮਰਜ਼ੀ ਅਨੁਸਾਰ, ਵੈਸੇ ਇਹਦੀ ਕੁਆਂਟੀਟੀ ਹੈ, ਜੇਕਰ ਤੁਸੀਂ ਇੱਕ ਕੌਲੀ ਅਲਸੀ ਲੈਂਦੇ ਹੋ ਨਾ ਤੇ ਇੱਕ ਕੌਲੀ ਤੁਸੀਂ ਆਟੇ ਦੀ ਲੈ ਸਕਦੇ ਹੋ, ਠੀਕ ਹੈ। ਉਹਦੇ ਮਤਲਬ ਇਹਦੇ ਬਰਾਬਰ ਲੈਣਾ ਤੁਸੀਂ। ਤੇ ਬਾਕੀ ਜੋ ਜੋ ਚੀਜ਼ਾਂ ਜਿਸ ਤਰ੍ਹਾਂ ਪਾਉਂਦੀ ਜਾਊਂਗੀ, ਉਸੇ ਤਰ੍ਹਾਂ ਤੁਹਾਨੂੰ ਮੈਂ ਦੱਸਦੀ ਜਾਊਂਗੀ ਜੀ। ਤਦ ਤੱਕ ਤੁਸੀਂ ਬਣੇ ਰਹੋ। ਹੁਣ ਆਪਾਂ ਸਭ ਤੋਂ ਪਹਿਲਾਂ ਆਪਣੀ ਅਲਸੀ ਨੂੰ ਭੁੰਨ ਲੈਂਦੇ ਹਾਂ।
ਤੇ ਆਹ ਦੇਖੋ ਜੀ, ਤੁਹਾਨੂੰ ਵੀ ਆਵਾਜ਼ ਆ ਗਈ ਹੋਣੀ ਹੈ। ਆਹ ਦੇਖੋ ਜੀ, ਚਟਕਣ ਦੀ ਆਵਾਜ਼ ਆ ਗਈ ਹੈ, ਠੀਕ ਹੈ ਜੀ। ਇੱਧਰ ਸਾਡੀ ਲਾਈਟ ਚਲੀ ਗਈ ਹੈ। ਆਹ ਦੇਖੋ, ਚਟਕ ਚਟਕ ਦੀ ਆਵਾਜ਼ ਆ ਰਹੀ ਹੈ ਨਾ, ਸਮਝ ਲਓ ਇਹ ਸਾਡੀ ਭੁੱਜਣੀ ਸ਼ੁਰੂ ਹੋ ਗਈ ਹੈ। ਹੁਣ ਇਹਨੂੰ ਆਪਾਂ ਸਭ ਤੋਂ ਪਹਿਲਾਂ ਨਾ ਭੁੰਨ ਕੇ ਆਪਾਂ ਇਹਨੂੰ ਥਾਲੀ ਦੇ ਵਿੱਚ ਕੱਢ ਲਾਂਗੇ, ਫੇਰ ਕੱਢ ਕੇ ਇਹਨੂੰ ਬਾਅਦ ਚੋਂ ਪੀਸਾਂਗੇ, ਠੀਕ ਹੈ ਜੀ। ਠੰਡੀ ਹੋਣ ਤੇ ਪੀਸਣਾ, ਪਹਿਲਾਂ ਨਹੀਂ ਪੀਸਣਾ, ਤਾਂ ਕਿ ਇਹਦੇ 'ਚ ਜਿਹੜਾ ਤੇਲ ਹੁੰਦਾ ਨਾ, ਫਿਰ ਉਹ ਨਿਕਲਣਾ ਸ਼ੁਰੂ ਹੋ ਜਾਂਦਾ। ਗਰਮ ਗਰਮ ਆਪਾਂ ਬਿਲਕੁਲ ਨਹੀਂ ਪੀਸਣੀ ਹੈਗੀ। ਹੁਣ ਇਹਨੂੰ ਆਪਾਂ ਗੈਸ ਨੂੰ ਕਰ ਦਾਂਗੇ ਜੀ ਬੰਦ, ਠੀਕ ਹੈ। ਭੁੱਜ ਜੇਗੀ ਤਾਂ ਇਹਨੂੰ ਠੰਡੀ ਹੋਣ ਤੱਕ ਰੱਖ ਦਿੰਦੇ ਆ। ਤੇ ਲਓ ਜੀ, ਆਹ ਦੇਖੋ, ਅਲਸੀ ਆਪਾਂ ਭੁੰਨੀ ਸੀਗੀ, ਭੁੰਨ ਕੇ ਆਪਾਂ ਕੱਢ ਲਈ, ਠੀਕ ਹੈ। ਜ਼ਿਆਦਾ ਬਿਲਕੁਲ ਨਹੀਂ ਭੁੰਨਣੀ ਹੈਗੀ, ਕਿਉਂਕਿ ਫਿਰ ਇਹ ਕਾਲੇਪਨ ਚ ਆ ਜਾਂਦੀ ਹੈ। ਤੇ ਤੁਸੀਂ ਭੁੱਜੀ ਅਲਸੀ ਨਾ ਐਵੇਂ ਵੀ ਖਾ ਸਕਦੇ ਹੋ, ਠੀਕ ਹੈ, ਗੁੜ ਦੇ ਨਾਲ ਵੀ ਖਾ ਸਕਦੇ, ਜਿੱਦਾਂ ਤੁਹਾਨੂੰ ਮੈਂ ਦੱਸਿਆ ਦੂਸਰੀ ਤਰ੍ਹਾਂ ਵੀ ਖਾ ਸਕਦੇ ਹੋ। ਤੇ ਇੱਧਰ ਲੈ ਲਈ ਜੀ ਮੈਂ ਪੌਣੀ ਕੌਲੀ ਆਟਾ। ਹੁਣ ਆਪਾਂ ਆਟਾ ਭੁੰਨ ਲੈਣਾ, ਠੀਕ ਹੈ ਜੀ। ਜੇਕਰ ਤੁਸੀਂ ਚਾਹੋ ਇਹਨੂੰ ਘਿਓ ਦੇ ਵਿੱਚ ਵੀ ਭੁੰਨ ਸਕਦੇ ਹੋ। ਜੇਕਰ ਤੁਸੀਂ ਖੋਇਆ ਪਾਣਾ ਹੈ ਤੇ ਘਿਓ ਦੀ ਫਿਰ ਲੋੜ ਨਹੀਂ ਹੈਗੀ, ਠੀਕ ਹੈ ਜੀ। ਮੈਂ ਖੋਏ ਦੇ ਵਿੱਚ ਪਾਉਂਗੀ ਇਹਦੇ। ਤੇ ਜੇਕਰ ਤੁਸੀਂ ਖੋਇਆ ਨਹੀਂ ਪਾਣਾ, ਫਿਰ ਤੁਸੀਂ ਦੇਸੀ ਘਿਓ ਦੇ ਵਿੱਚ ਇਹਨੂੰ ਭੁੰਨ ਸਕਦੇ ਹੋ। ਦੇਸੀ ਘਿਓ ਦੀ ਤੁਸੀਂ ਅੱਧੀ ਕੌਲੀ ਲੈ ਕੇ ਆਟੇ ਨੂੰ ਭੁੰਨ ਲਓ ਤੇ ਉਹਦੇ ਲਈ ਵੀ ਬਹੁਤ ਵਧੀਆ ਚੀਜ਼ ਹੁੰਦਾ। ਆਲਰੇਡੀ ਵੈਸੇ ਕਹਿੰਦੇ ਹੁੰਦੇ ਆ ਕਿ ਅਲਸੀ ਦੇ ਵਿੱਚ ਬਹੁਤ ਘਿਓ ਹੁੰਦਾ, ਤੇ ਫਿਰ ਵੀ ਆਪਾਂ ਜੇ ਪਾਣਾ ਚਾਹੋ ਤੇ ਥੋੜਾ ਤੁਸੀਂ ਆਪਣਾ ਘਿਓ ਪਾ ਸਕਦੇ ਹੋ, ਠੀਕ ਹੈ। ਆਟਾ ਪਾਣਾ ਤਾਂ ਜ਼ਰੂਰ ਘਿਓ ਦੇ ਵਿੱਚ ਹੀ ਭੁੰਨਿਓ। ਤੇ ਮੈਂ ਪਾਣਾ ਜੀ ਇੱਧਰ ਖੋਇਆ, ਇਸ ਕਰਕੇ ਮੈਂ ਕੱਲਾ ਆਟਾ ਹੀ ਭੁੰਨਣ ਲੱਗੀ ਹਾਂ। ਲਓ ਜੀ, ਜੇਕਰ ਤੁਸੀਂ ਚਾਹੋ ਤੇ ਜ਼ਿਆਦਾ ਵੀ ਆਟਾ ਪਾ ਸਕਦੇ ਹੋ, ਮੈਂ ਸਿਰਫ ਘੱਟ ਲਿਆ, ਪੌਣਾ ਕੌਲੀ ਆਟੇ ਦੀ ਲਈ ਹੈ, ਠੀਕ ਹੈ ਜੀ। ਆ ਲਓ ਜੀ, ਹੁਣ ਆਪਾਂ ਆਟੇ ਨੂੰ ਵਧੀਆ ਤਰੀਕੇ ਨਾਲ ਪਹਿਲਾਂ ਭੁੰਨ ਲੈਂਦੇ ਹਾਂ। ਤੇ ਆਹ ਦੇਖੋ ਜੀ, ਸਾਡਾ ਆਟਾ ਭੁੱਜ ਗਿਆ, ਠੀਕ ਹੈ ਜੀ। ਹੁਣ ਆਟਾ ਆਪਣਾ ਵਧੀਆ ਤਰੀਕੇ ਨਾਲ ਭੁੱਜ ਗਿਆ, ਬਰਾਊਨ ਹੋ ਚੁੱਕਿਆ। ਤੇ ਮੱਠੀ ਮੱਠੀ ਅੱਗ ਤੇ ਇਹਨੂੰ ਭੁੰਨਣਾ, ਬਸ ਇਹ ਚੀਜ਼ ਦਾ ਵੀ ਧਿਆਨ ਰੱਖਿਆ ਕਰੋ। ਫਿਰ ਜੇ ਤੇਜ਼ ਅੱਗ ਤੇ ਭੁੰਨਦੇ ਆ ਨਾ, ਤੇ ਆਪਣਾ ਜ਼ਿਆਦਾ ਸੜ ਜਾਂਦਾ ਆਟਾ, ਠੀਕ ਹੈ। ਹੁਣ ਇਹਨੂੰ ਆਪਾਂ, ਇਹਨੂੰ ਵੀ ਕਿਸੇ ਆਪਣਾ ਭਾਂਡੇ ਦੇ ਵਿੱਚ ਕੱਢ ਲੈਂਦੇ ਆ, ਤਦ ਤੱਕ ਆਪਾਂ ਆਪਣੀ ਅਲਸੀ ਨੂੰ ਨਾ ਗ੍ਰਾਈਂਡ ਕਰ ਲੈਂਦੇ ਆ। ਆਹ ਦੇਖੋ ਜੀ, ਹੁਣ ਆਪਾਂ ਆਪਣਾ ਆਟਾ ਵੀ ਕਿਸੇ ਥਾਲੀ 'ਚ ਜਾਂ ਕਿਸੇ ਪਲੇਟ 'ਚ ਤੁਸੀਂ ਕੱਢ ਸਕਦੇ ਹੋ, ਠੀਕ ਹੈ। ਤੇ ਲਓ ਜੀ, ਹੁਣ ਆਪਾਂ ਥੋੜਾ ਜਿਹਾ ਘਿਓ ਲੈਣਾ, ਹਲਕਾ ਜਿਹਾ, ਠੀਕ ਹੈ। ਹਲਕਾ ਜਿਹਾ ਘਿਓ ਲੈ ਕੇ ਆਪਾਂ ਜਿਹੜੇ ਆਹ ਲਏ ਜੀ ਡਰਾਈ ਫਰੂਟ, ਉਹਦੇ ਵਿੱਚ ਆਪਾਂ ਤੁਸੀਂ ਟੇਸਟ ਅਨੁਸਾਰ ਆਪਣੇ ਡਰਾਈ ਫਰੂਟ ਜੋ ਮਰਜ਼ੀ ਪਾ ਸਕਦੇ ਹੋ। ਮੈਂ ਮਗਜ਼ ਲੈ ਲਏ ਆ, ਖਸਖਸ ਲੈ ਲਈ ਹੈ, ਬਦਾਮ ਲੈ ਲਏ ਆ, ਠੀਕ ਹੈ, ਤੇ ਇਹ ਵਾਲੇ ਕੱਦੂ ਦੇ ਬੀਜ ਲੈ ਲਏ ਆ। ਤੇ ਕਾਜੂ, ਬਦਾਮ ਜੋ ਮਰਜ਼ੀ ਤੁਹਾਡਾ ਮਨ ਕਰੇ ਤੁਸੀਂ ਉਹ ਵੀ ਪਾ ਸਕਦੇ ਹੋ। ਮੈਂ ਹਲਕੇ ਹਲਕੇ ਇਹਨਾਂ ਨੂੰ ਰੋਸਟ ਕਰਨ ਲੱਗੀ ਹਾਂ। ਤੇ ਲਓ ਜੀ, ਹਲਕਾ ਜਿਹਾ ਮੈਂ ਘਿਓ ਪਾ ਲਿਆ, ਹਲਕਾ ਹਲਕਾ ਇਹਨਾਂ ਨੂੰ ਆਪਾਂ ਭੁੰਨ ਲਾਂਗੇ, ਠੀਕ ਹੈ ਜੀ। ਇਹ ਸਾਰੇ ਬੀਜਾਂ ਨੂੰ ਆਪਾਂ, ਬਦਾਮ ਨੂੰ, ਸਾਰੀਆਂ ਚੀਜ਼ਾਂ ਨੂੰ ਆਪਾਂ ਹਲਕਾ ਹਲਕਾ ਨਾ ਭੁੰਨ ਲੈਂਦੇ ਹਾਂ। ਤੇ ਲਓ ਜੀ, ਗੈਸ ਨੂੰ ਆਪਾਂ ਕਰ ਦਿੰਦੇ ਹਾਂ ਬੰਦ।
ਤੇ ਲਓ ਜੀ, ਇੱਧਰ ਆਪਾਂ ਆਪਣਾ ਇਹਦੇ ਚੋਂ ਵੀ ਆਪਣਾ ਡਰਾਈ ਫਰੂਟ ਆਪਾਂ ਕੱਢ ਕੇ ਗ੍ਰਾਈਂਡ ਜਿਹਾ ਕਰ ਲਿਆ, ਠੀਕ ਹੈ। ਹੁਣ ਆਪਾਂ ਅੱਧੀ ਕੌਲੀ ਪਾਣੀ ਪਾਣੀ ਹੈ। ਫਿਰ ਮੈਨੂੰ ਪਿਛਲੀ ਵਾਰੀ ਭੈਣਾਂ ਨੇ ਕਮੈਂਟ ਕੀਤਾ ਸੀ, ਅੱਧੀ ਕੌਲੀ ਤੁਸੀਂ ਪਾਣੀ ਪਾਣੀ ਹੈ, ਠੀਕ ਹੈ। ਹਾਂ ਦੇਖੋ, ਪੂਰੀ ਭਰੀ ਸੀ ਨਾ, ਅੱਧੀ ਕੌਲੀ ਆਪਾਂ ਪਾਣੀ ਪਾਣੀ ਹੈ। ਹੁਣ ਇਹਦੇ ਵਿੱਚ ਆਪਾਂ ਗੁੜ ਆਪਣੇ ਟੇਸਟ ਅਨੁਸਾਰ ਕੁੱਟ ਕੇ ਪਾਣਾ। ਜੇਕਰ ਤੁਸੀਂ ਮਿੱਠਾ ਤੇਜ਼ ਖਾਂਦੇ ਹੋ ਤੇ ਤੇਜ਼ ਰੱਖ ਸਕਦੇ ਹੋ, ਜੇਕਰ ਘੱਟ ਖਾਂਦੇ ਹੋ ਤੇ ਘੱਟ ਰੱਖ ਸਕਦੇ ਹੋ, ਠੀਕ ਹੈ। ਗੁੜ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਨਾ ਕੁੱਟ ਲੈਂਦੇ ਹਾਂ। ਆਹ ਦੇਖੋ ਜੀ, ਆਪਾਂ ਗੁੜ ਲੈ ਲਿਆ। ਇਹਨੂੰ ਆਪਾਂ ਹੁਣ ਪਾਣੀ ਗਰਮ ਹੋਣਾ ਰੱਖਤਾ ਨਾ, ਹੁਣ ਆਪਾਂ ਇਹਨੂੰ ਕੁੱਟ ਲਾਂਗੇ, ਠੀਕ ਹੈ ਜੀ। ਗੁੜ ਨੂੰ ਕੁੱਟ ਕੇ ਪਾਵਾਂਗੇ ਉਹਦੇ ਵਿੱਚ, ਤਾਂ ਕਿ ਨਾ ਪਿਘਲਣ 'ਚ ਆਸਾਨੀ ਹੀ ਹੋ ਜਾਂਦੀ ਹੈ। ਤੁਸੀਂ ਚਾਹੋ ਤੇ ਇਹਨੂੰ ਗਰਮ ਪਾਣੀ ਦੇ ਵਿੱਚ ਵੀ ਉਹ ਕਰ ਸਕਦੇ ਹੋ, ਠੀਕ ਹੈ, ਪਹਿਲਾਂ ਭਿਉਂ ਕੇ ਰੱਖ ਸਕਦੇ ਹੋ। ਲਓ ਜੀ, ਇਹਨੂੰ ਆਪਾਂ ਕੁੱਟ-ਕੁੱਟ ਕੇ ਸਾਰੇ ਗੁੜ ਨੂੰ ਨਾ ਇਹਦੇ ਵਿੱਚ ਪਾ ਲਾਂਗੇ। ਇਹ ਤੁਸੀਂ ਗੁੜ ਆਪਣੇ ਟੇਸਟ ਅਨੁਸਾਰ, ਮਿੱਠਾ ਤੇਜ਼ ਰੱਖਣਾ ਤੇ ਜ਼ਿਆਦਾ ਵੀ ਪਾ ਸਕਦੇ ਹੋ, ਠੀਕ ਹੈ। ਮੈਂ ਪਾਈਆ ਕੁ ਗੁੜ ਲਿਆ, ਜ਼ਿਆਦਾ ਨਹੀਂ ਲਿਆ ਹੈਗਾ। ਤੇ ਲਓ ਜੀ, ਇਹਨੂੰ ਹੁਣ ਆਪਾਂ ਪਿਘਲਾ ਲੈਂਦੇ ਆ, ਠੀਕ ਹੈ, ਸਾਰਾ ਗੁੜ ਚੰਗੀ ਤਰ੍ਹਾਂ ਪਿਘਲ ਜਾਵੇ। ਤੇ ਲਓ ਜੀ, ਇੱਧਰ ਆਪਾਂ ਆਪਣੀ ਅਲਸੀ ਜਿਹੜੀ ਹੈ ਨਾ, ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲੈਂਦੇ ਆ। ਇਹ ਠੰਡੀ ਹੋ ਜਾਵੇ ਨਾ, ਉਸ ਤੋਂ ਬਾਅਦ ਇਹਨੂੰ ਗ੍ਰਾਈਂਡ ਕਰਨਾ ਚਾਹੀਦਾ। ਤੇ ਲਓ ਜੀ, ਆਹ ਦੇਖੋ, ਇਹ ਸਾਡੀ ਅਲਸੀ ਗ੍ਰਾਈਂਡ ਹੋ ਗਈ ਹੈ, ਠੀਕ ਹੈ। ਇੱਕਦਮ ਨਾਲ ਦੀ ਨਾਲ ਪੀਸੀ ਜਾਂਦੀ ਹੈ, ਇਹਨੂੰ ਟਾਈਮ ਵੀ ਨਹੀਂ ਲੱਗਦਾ ਹੈਗਾ। ਤੇ ਲਓ ਜੀ, ਸਾਡਾ ਗੁੜ ਐਨ ਵਧੀਆ ਤਰੀਕੇ ਨਾਲ ਬਣ ਗਈ ਹੈ ਚਾਸ਼ਨੀ ਇਹਦੀ, ਗੁੜ ਦੀ ਬਿਲਕੁਲ ਵੀ ਕੋਈ ਡਲੀ ਨਹੀਂ ਰਹੀ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਆਹ ਦੇਖੋ ਜੀ, ਇਹ ਜਿਹੜਾ ਆਟਾ ਆਪਾਂ ਕੀਤਾ ਨਾ, ਇਹ ਵੀ ਇਹਦੇ ਵਿੱਚ ਹੀ ਮਿਕਸ ਕਰ ਲੈਣਾ, ਠੀਕ ਹੈ, ਅਲਸੀ ਦੇ ਵਿੱਚ ਹੀ ਤੁਸੀਂ। ਤੇ ਹੁਣ ਇਹਨੂੰ ਵੀ ਆਪਾਂ ਵਿੱਚ ਹੀ, ਅਲਸੀ ਨੂੰ ਵੀ ਮਿਕਸ, ਆਟਾ ਤੇ ਅਲਸੀ ਇਹ ਵਿੱਚ ਹੀ ਮਿਕਸ ਕਰ ਲਾਂਗੇ, ਠੀਕ ਹੈ। ਫਿਰ ਉਸ ਤੋਂ ਬਾਅਦ ਜੀ ਥੋੜਾ ਜਿਹਾ ਇਹਦੇ ਵਿੱਚ ਤੁਸੀਂ ਚਾਹੋ, ਇਹਦੇ 'ਚ ਖੋਇਆ ਮੈਂ ਪਾਣ ਲੱਗੀ ਆ ਅੱਧਾ। ਆ ਦੇਖੋ ਜੀ, ਇੱਕ ਕੌਲੀ ਸਮਝ ਲਓ ਆਪਾਂ ਖੋਏ ਦੀ ਪਾ ਲੈਣੀ, ਠੀਕ ਹੈ ਜੀ। ਇਹਨੂੰ ਵੀ ਵਿੱਚੇ ਪਾ ਲੈਣਾ। ਇੱਕ ਕਟੋਰੀ ਜੇਕਰ ਤੁਹਾਡੇ ਕੋਲ ਹੈ ਨਾਰੀਅਲ ਦਾ ਬੁਰਾਦਾ, ਇਹ ਨਾਰੀਅਲ ਦਾ ਬੁਰਾਦਾ ਹੈ, ਇਹ ਵੀ ਤੁਸੀਂ ਵਿੱਚ ਹੀ ਪਾ ਸਕਦੇ ਹੋ, ਠੀਕ ਹੈ। ਹੁਣ ਇਹ ਜਿਹੜਾ ਮੈਂ ਗ੍ਰਾਈਂਡ ਕੀਤਾ ਹੋਇਆ ਸਾਰਾ ਕੁਝ ਦਰਬੜਾ ਜਿਹਾ ਕੀਤਾ ਡਰਾਈ ਫਰੂਟ, ਠੀਕ ਹੈ, ਪਹਿਲਾਂ ਇਹਨੂੰ ਆਪਾਂ ਮਿਕਸ ਕਰ ਲੈਂਦੇ ਆ ਸਾਰੇ ਨੂੰ। ਆ ਦੇਖੋ, ਵਧੀਆ ਤਰੀਕੇ ਨਾਲ ਇਹਨੂੰ ਮਿਕਸ ਕਰ ਲੈਂਦੇ ਆ। ਹੁਣ ਇਹ ਵੀ ਆਪਾਂ ਇਹਦੇ ਵਿੱਚ ਹੀ ਪਾ ਦਿੰਦੇ ਆ। ਲਓ ਜੀ, ਹੁਣ ਇਹਨੂੰ ਸਾਰੇ ਨੂੰ ਮਿਕਸ ਕਰ ਲੈਂਦੇ ਆ।
ਇਹਦੇ 'ਚ ਨਾ ਲੱਡੂ ਵੱਟਣੇ ਬਹੁਤ ਆਸਾਨ ਹੋ ਜਾਂਦੇ ਆ, ਠੀਕ ਹੈ। ਜੇਕਰ ਤੁਹਾਡੇ ਕੋਲ ਖੋਇਆ ਨਹੀਂ ਹੈ ਤਾਂ ਤੁਸੀਂ ਨਰਾਲੀ ਅਲਸੀਆਂ ਦੀਆਂ ਵੀ ਬਣਾ ਸਕਦੇ ਹੋ ਤੇ ਬਹੁਤ ਵਧੀਆ ਬਣਦੇ ਆ। ਦੇਖੋ, ਵਧੀਆ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰ ਲੈਣਾ। ਇਹ ਅਲਸੀ ਦੀਆਂ ਪਿੰਨੀਆਂ ਜ਼ਿਆਦਾ ਵੀ ਨਹੀਂ ਖਾਣੀਆਂ ਚਾਹੀਦੀਆਂ। ਡੇਲੀ ਦੀ ਤੁਸੀਂ ਇੱਕ ਹੀ ਖਾਣੀ ਹੈ, ਚਾਹੇ ਤੁਸੀਂ ਸਵੇਰੇ ਖਾਓ, ਚਾਹੇ ਤੁਸੀਂ ਸ਼ਾਮ ਨੂੰ ਖਾਓ, ਠੀਕ ਹੈ ਜੀ। ਹਾਂ ਲਓ ਜੀ, ਹੁਣ ਇਹਨੂੰ ਆਹ ਵੇਖੋ, ਵਧੀਆ ਤਰੀਕੇ ਨਾਲ ਮਿਕਸ ਹੋ ਗਿਆ। ਜਿੰਨੇ ਆਟਾ ਨਹੀਂ ਪਾਣਾ, ਉਹ ਭੈਣਾਂ ਛੋਲੇ ਪਿਸੇ ਹੋਏ ਨਾ ਗ੍ਰਾਈਂਡ ਕਰਕੇ ਉਹ ਵੀ ਪਾ ਸਕਦੀਆਂ। ਉਹ ਵੀ ਬਹੁਤ ਵਧੀਆ ਚੀਜ਼ ਹੁੰਦੀ ਹੈ, ਤਾਕਤਵਰ ਹੁੰਦੀ ਹੈ। ਉਹ ਵੀ ਸ਼ੂਗਰ ਵਾਲੇ ਜਿਵੇਂ ਵੀ ਖਾਂਦੇ ਆ ਨਾ, ਤੇ ਉਹ ਬਹੁਤ ਅੱਛੀ ਚੀਜ਼ ਹੁੰਦੀ ਹੈ, ਠੀਕ ਹੈ ਜੀ। ਆਹ ਲਓ ਜੀ, ਆਹ ਦੇਖੋ, ਸਾਡਾ ਮਟੀਰੀਅਲ ਬਣ ਕੇ ਹੋ ਗਿਆ ਸਾਰਾ ਤਿਆਰ। ਹੁਣ ਆਪਾਂ ਆਪਣੀਆਂ ਸਾਰੀਆਂ ਪਿੰਨੀਆਂ ਆਰਾਮ ਨਾਲ ਵੱਟ ਸਕਦੇ ਹਾਂ, ਠੀਕ ਹੈ ਜੀ। ਲਓ ਜੀ, ਹੁਣ ਇਸ ਤਰ੍ਹਾਂ ਕਰਕੇ ਇਹ ਵੱਟਣੀਆਂ ਬਹੁਤ ਆਸਾਨ ਹੋ ਜਾਂਦੀਆਂ। ਆਹ ਦੇਖੋ, ਇਸ ਤਰ੍ਹਾਂ ਕਰਕੇ ਆਪਣੇ ਸਾਈਜ਼ ਜਿਸ ਤਰ੍ਹਾਂ ਵੀ ਤੁਸੀਂ ਰੱਖਣਾ ਚਾਹੁੰਦੇ ਹੋ, ਉਨਾ ਕੁ ਤੁਸੀਂ ਰੱਖ ਸਕਦੇ ਹੋ। ਦੇਖੋ, ਛੋਟਾ ਛੋਟਾ ਰੱਖੋ, ਵੱਡਾ ਸਾਈਜ਼ ਬਣਾਉਣਾ ਹੈ, ਜਿੰਨਾ ਤੁਸੀਂ ਬੱਚਿਆਂ ਦੇ ਹਿਸਾਬ ਨਾਲ ਬਣਾਉਣਾ, ਬਣਾ ਸਕਦੇ ਹੋ। ਬਹੁਤ ਵਧੀਆ ਪਿੰਨੀਆਂ ਬਣਦੀਆਂ, ਬਹੁਤ ਟੇਸਟੀ। ਜਿੱਦਾਂ ਮਰਜ਼ੀ ਇਹਨੂੰ ਬੱਚੇ ਖਾਣ, ਵੱਡੇ ਖਾਣ, ਬਜ਼ੁਰਗ ਖਾਣ। ਔਰ ਬਿਲਕੁਲ ਸੌਖਾ ਹੈ, ਕੋਈ ਔਖਾ ਨਹੀਂ ਹੈ। 10 ਮਿੰਟਾਂ ਦੇ ਵਿੱਚ ਹੀ ਬਣ ਜਾਂਦੀ ਹੈ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਠੀਕ ਹੈ ਜੀ। ਭੈਣਾਂ ਫਟਾਫਟ, ਮਤਲਬ ਰਾਤ ਨੂੰ ਜਿਵੇਂ ਜਦੋਂ ਮਰਜ਼ੀ ਬਣਾ ਲਓ, ਜਦੋਂ ਵੀ ਤੁਹਾਨੂੰ ਲੱਗੇ ਟਾਈਮ। ਕਈ ਆਫਿਸ 'ਚ ਜਾਂਦੀਆਂ ਨੇ, ਉਹਨਾਂ ਕੋਲ ਟਾਈਮ ਨਹੀਂ ਹੁੰਦਾ ਤੇ ਉਹ ਆਪਣਾ ਜਦੋਂ ਮਰਜ਼ੀ ਇਹਨੂੰ ਬਣਾ ਸਕਦੇ। ਆਹ ਦੇਖੋ ਜੀ, ਆਹ ਤਰੀਕੇ ਨਾਲ ਮੈਂ ਤਾਂ ਜੋ ਚੀਜ਼ਾਂ ਪਾਈਆਂ, ਪਾ ਕੇ ਆਪਣਾ ਬਣਾਤੀਆਂ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਕਿੰਨਾ ਵਧੀਆ ਹੈ ਨਾ, ਬਹੁਤ ਸੋਹਣੀਆਂ ਲੱਗਦੀਆਂ, ਬਹੁਤ ਅੱਛੀ ਖੁਸ਼ਬੂ ਆਉਂਦੀ ਹੈ। ਤੇ ਭੁੱਜੀ ਹੋਈ ਅਲਸੀ ਮੈਂ ਤੁਹਾਨੂੰ ਵੀ ਦੱਸ ਰਹੀ ਹਾਂ ਕਿ ਖਾਓਗੇ ਨਾ ਤੇ ਬਹੁਤ ਤੁਹਾਨੂੰ ਵਧੀਆ ਲੱਗੇਗੀ, ਟੇਸਟੀ ਲੱਗੇਗੀ ਬਿਲਕੁਲ ਵੀ। ਕਈ ਕਹਿ ਦਿੰਦੇ ਨੇ ਕੌੜੀਆਂ ਹੁੰਦੀਆਂ ਜੀ, ਬਿਲਕੁਲ ਵੀ ਕੌੜੀਆਂ ਨਹੀਂ ਹੁੰਦੀਆਂ, ਬਹੁਤ ਸਵਾਦ ਹੁੰਦੀਆਂ। ਇਹ ਜ਼ਿਆਦਾਤਰ ਖਾਸ ਬਸ ਇਦਾਂ ਹੁੰਦਾ ਕਿ ਆਪਾਂ ਇਹਨਾਂ ਨੂੰ ਸਰਦੀ 'ਚ ਹੀ ਖਾ ਸਕਦੇ ਹਾਂ, ਗਰਮੀ ਦੇ ਵਿੱਚ ਆਪਾਂ ਇਹਨਾਂ ਨੂੰ, ਅਲਸੀ ਦੀ ਪਿੰਨੀਆਂ ਨੂੰ ਨਹੀਂ ਖਾ ਸਕਦੇ, ਠੀਕ ਹੈ। ਹਾਂ ਲਓ ਜੀ, ਤੁਸੀਂ ਵੀ ਬਣਾਇਓ, ਸਗੋਂ ਮੈਨੂੰ ਕਮੈਂਟਾਂ ਵਿੱਚ ਦੱਸਿਓ ਕਿ ਅਲਸੀ ਦੀਆਂ ਪਿੰਨੀਆਂ ਕਿਹਨੂੰ ਕਿਹਨੂੰ ਪਸੰਦ ਹੈ, ਕੌਣ ਕੌਣ ਖਾਂਦਾ ਹੁੰਦਾ ਹੈ। ਆਪਣੇ ਹਿਸਾਬ ਨਾਲ ਤੁਸੀਂ ਡਰਾਈ ਫਰੂਟ, ਜੇਕਰ ਕਿਸੇ ਨੂੰ ਬੀਪੀ ਵਗੈਰਾ ਦੀ ਪ੍ਰੋਬਲਮ ਹੈ, ਕੁਛ ਹੈ ਨਾ, ਹਾਰਟ ਵਗੈਰਾ ਦੀ, ਤੇ ਉਹ ਘੱਟ ਪਾ ਸਕਦੇ ਆ, ਠੀਕ ਹੈ, ਡਰਾਈ ਫਰੂਟ ਇਹਦੇ ਵਿੱਚ।
ਤੇ ਲਓ ਜੀ, 5 ਮਿੰਟਾਂ ਦੇ ਵਿੱਚ ਅਲਸੀ ਦੀਆਂ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ। ਬਹੁਤ ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਦੀ ਹੈ। ਜੇਕਰ ਤੁਹਾਨੂੰ ਨਹੀਂ ਬਣਾਉਣੀ ਆਉਂਦੀ ਤਾਂ ਤੁਸੀਂ ਬਣਾਇਓ, ਜੇਕਰ ਬਣਾਉਣੀ ਆਉਂਦੀ ਹੈ ਮੈਨੂੰ ਸਗੋਂ ਕਮੈਂਟਾਂ ਵਿੱਚ ਦੱਸਿਓ, ਠੀਕ ਹੈ ਜੀ। ਬਹੁਤ ਵਧੀਆ ਵੀ ਹੁੰਦੀ ਹੈ, ਤਾਕਤਵਰ ਵੀ ਹੁੰਦੀ ਹੈ ਤੇ ਟੇਸਟੀ ਵੀ ਬਹੁਤ ਹੁੰਦੀ ਹੈ।
ਤੇ ਲਓ ਜੀ, ਆਹ ਦੇਖੋ, ਫਟਾਫਟ ਬਣ ਜਾਂਦੀਆਂ ਤੇ ਬਹੁਤ ਵਧੀਆ ਤਰੀਕੇ ਨਾਲ ਇਹ ਪਿੰਨੀਆਂ ਜੁੜ ਵੀ ਜਾਂਦੀਆਂ, ਠੀਕ ਹੈ। ਤੇ ਇਹ ਆਪਣੇ ਸਰੀਰ ਨੂੰ ਤਾਕਤ ਤੇ ਦਿੰਦੀਆਂ ਦਿੰਦੀਆਂ ਤੇ ਵਧੀਆ ਵੀ ਹੁੰਦੀਆਂ। ਬੱਚਿਆਂ ਲਈ ਤਾਂ ਖਾਸ ਸਵਾਦ ਹੈ, ਜੇਕਰ ਬੱਚੇ ਖਾਂਦੇ ਆ ਨਾ, ਆਪਾਂ ਖਾਣਾ ਸਿਖਾਵਾਂਗੇ ਤਾਂ ਹੀ ਬੱਚੇ ਖਾਣਗੇ। ਬਾਕੀ ਮੈਂ ਤਾਂ ਹਮੇਸ਼ਾ ਦੀ ਤਰ੍ਹਾਂ ਜਿਵੇਂ ਲੋਹੜੀ ਹੋਈ, ਤਿਉਹਾਰ ਹੋਏ ਕੋਈ, ਤੇ ਸਰਦੀਆਂ ਦੇ ਵਿੱਚ ਜ਼ਰੂਰ ਬਣਾਉਂਦੀ ਹੁੰਦੀ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਰਹਿੰਦੀ। ਆਪਣਾ ਪਿਆਰ ਤੇ ਸਪੋਰਟ ਇਦਾਂ ਹੀ ਬਣਾਏ ਰੱਖਿਓ, ਠੀਕ ਹੈ ਜੀ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ।
ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ। ਜਿਨ੍ਹਾਂ ਜਿਨ੍ਹਾਂ ਨੂੰ ਪਸੰਦ ਹੈ, ਜ਼ਰੂਰ ਮੈਨੂੰ ਦੱਸਿਆ ਕਰੋ ਕਮੈਂਟਾਂ ਵਿੱਚ। ਬਹੁਤ ਟੇਸਟੀ ਬਣਦੀਆਂ, ਬਹੁਤ ਵਧੀਆ ਵੀ ਬਣਦੀਆਂ, ਖੁਸ਼ਬੂ ਵੀ ਬਹੁਤ ਅੱਛੀ ਹੁੰਦੀ ਹੈ ਤੇ ਚਾਹ ਦੇ ਨਾਲ ਜਾਂ ਦੁੱਧ ਦੇ ਨਾਲ ਤੁਸੀਂ ਇਹਨਾਂ ਨੂੰ ਖਾ ਸਕਦੇ ਹੋ, ਠੀਕ ਹੈ। ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਲਸੀ ਦੀਆਂ ਪਿੰਨੀਆਂ ਬਣਾਇਓ ਤੇ ਖਾਇਓ, ਮੈਨੂੰ ਸਗੋਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਵਧੀਆ ਲੱਗਦੀਆਂ, ਉਹ ਵੀ ਦੱਸਿਓ। ਕਿਹਨੂੰ ਕੌਣ ਕੌਣ ਕਿੱਥੋਂ ਮੇਰੀ ਵੀਡੀਓ ਦੇਖ ਰਹੇ ਹੋ, ਉਹ ਵੀ ਮੈਨੂੰ ਕਮੈਂਟਾਂ ਵਿੱਚ ਦੱਸਿਓ। ਬਾਏ, ਮਿਲਦੀ ਹਾਂ ਜੀ, ਬਾਏ।